ਚਿੱਟੇ ਵਾਲਿਆਂ ਨੂੰ ਅਸੀਂ ਐਂ ਕਹਿਤਾ ਵੀ ਸਾਡੇ ਪਿੰਡ 'ਚ ਚਿੱਟਾ ਨਾ ਵੇਚੋ ਤੁਸੀਂ, ਸਾਡੇ ਪਿੰਡ ਦੇ ਮੁੰਡੇ ਹੀ ਚਿੱਟਾ ਵੇਚਦੇ ਆ, ਵੀ ਬਾਹਰ ਵੇਚ ਲਓ, ਸਾਡੇ ਬੱਚੇ ਕਿਉਂ ਖਰਾਬ ਕਰੀ ਜਾਂਦੇ ਆ ਤੁਸੀਂ।
ਹੂੰ ਹੂੰ
ਐਨੀ ਗੱਲ ਕਹੀ ਆ, ਕੋਈ ਦੂਜੀ ਗੱਲ ਨਹੀਂ ਕਹੀ।
ਹੂੰ
ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਪਹਿਲੀ ਵਾਰ 'ਚ ਹੀ।
ਅੱਛਾ।
ਸਾਡੇ ਬੰਦਿਆਂ ਦੇ ਜਦੋਂ ਡਾਂਗਾ ਸੋਟੀਆਂ ਮਾਰਨ ਲੱਗ ਗਏ, ਸੱਟਾਂ ਮਾਰਤੀਆਂ, ਦੋ ਬੰਦੇ ਸਾਡੇ ਫੱਟੜ ਕਰਕੇ ਥਲ ਤੇ ਸੀ।
ਹੂੰ
ਸਰਪੰਚ ਦੇ ਘਰੇ ਗੱਡੀ ਲੈ ਕੇ ਸਾਡੇ ਮਗਰ ਜਾ ਵੜੇ। ਪੰਜ ਅਸੀਂ ਬੁੜੀਆਂ ਗਈਆਂ ਉੱਥੇ, ਮੇਰੇ ਨਾਲ ਪੰਜ ਬੁੜੀਆਂ ਸੀਗੀਆਂ, ਕੋਈ ਪ- ਬੰਦਾ ਸਾਡੇ ਨਾਲ ਹੈ ਨਹੀਂ ਸੀਗਾ।
ਹੂੰ ਹੂੰ
ਸਰਪੰਚ ਦੇ ਘਰੇ ਕਹਿੰਦਾ ਕਹਿੰਦਾ ਮੈਂ ਤੇ ਗੱਡੀ ਚੜਾਉਣਾ, ਕਹਿੰਦਾ ਇਹ ਮੈਨੂੰ ਬੋਲਦੀ ਐ, ਇਹਦੀ ਕੋਈ ਇੱਜ਼ਤ ਨਹੀਂ, ਫਲਾਨਾ, ਇਹੋ ਜਿਹੀਆਂ ਗੱਲਾਂ ਕੀਤੀਆਂ। ਮੈਂ
ਆ ਕਹਿ ਸਕਦੇ ਆ ਜਿਵੇਂ ਫਿਲਮੀ ਹਾਲਾਤਾਂ ਦੇ ਵਿੱਚ ਲੜਾਈ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ, ਗੈਂਗਵਾਰਾਂ ਹੁੰਦੀਆਂ ਹੈ।
ਬੰਦੇ ਲਾਪਤਾ ਵੀਰ ਜੀ, ਚਾਰ ਬੰਦਿਆਂ ਦਾ ਸਾਡਾ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਆ। ਪੰਜ ਬੰਦੇ ਸਾਡੇ ਹਸਪੀਟਲ 'ਚ ਪਏ ਆ। ਸਰਪੰਚ ਨੂੰ ਕਹਿੰਦਾ ਮੈਂ ਇਹਨਾਂ ਦੇ ਘਰਾਂ 'ਚ ਅੱਗ ਲਾਉਂਗਾ ਸਰਪੰਚ ਅੱਜ ਰਾਤ ਨੂੰ, ਤੇ ਉਹੀ ਰਾਤ ਨੂੰ ਉਹਨੇ ਅੱਗ ਲਾਤੀ ਹੈ ਜੀ। ਤੇ ਸਾਡੇ ਬੱਚਾ ਬੱਚੀ ਸਭ ਅਸੀਂ ਬਹੁਤ ਮੁਸ਼ਕਲ ਨਾਲ ਨਿਕਲੇ ਆ, ਅੱਗ ਜਦੋਂ ਲਾ ਕੇ ਤੁਰ ਗਏ ਸਾਨੂੰ, ਅਸੀਂ ਬਹੁਤ ਮੁਸ਼ਕਲ।
ਇਹ ਜੇ ਕਿੰਨੇ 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 ਬੱਚੇ ਫਿਰ ਅੱਗ ਦੇ ਵਿੱਚੋਂ ਕੱਢੇ?
ਬ- ਅੱਗ ਦੇ ਵਿੱਚ ਬਸ ਸਾਡੇ ਚਾਰ ਬੱਚੇ ਆ, ਅਸੀਂ ਚਾਰੇ ਕੱਢੀ ਤੇ ਆ ਛੇ ਮਹੀਨਿਆਂ ਦੀ
ਕਿਵੇਂ ਜੀ?
ਅੱਠ ਮਹੀਨੇ ਦੀ ਬੱਚੀ ਹੈ ਜੀ।
ਕੁਛ ਵੀ ਸਾਨੂੰ ਪੈਣ ਦਾ ਵੀ ਕੋਈ ਫਿਕਰ ਬਣਿਆ ਪਿਆ ਵੀ ਅਸੀਂ ਕਿੱਥੇ ਪਾਵਾਂਗੇ ਰਾਤ ਨੂੰ, ਸਾਡੇ ਫੇਰ ਵੀ ਕੁਰ ਕਰ ਸਕਦੇ ਆ। ਜਾਂਦੇ ਆ, ਝਾੜੂ ਪੋਚਾ ਅਸੀਂ ਕਰਦੇ ਆ ਘਰਾਂ 'ਚ ਤੇ ਸ਼ਾਮ ਨੂੰ ਅਸੀਂ ਘਰੇ ਆਉਂਦੇ ਆ। ਸਾਡੇ ਬੱਚੇ ਵੀ ਰੁਲਦੇ ਰਹਿੰਦੇ ਆ ਵਿਚਾਰੇ, ਕੀ ਕਰੀਏ, ਅਸੀਂ ਮਜਬੂਰੀ 'ਚ ਕੰਮ ਕਰਦੇ ਸੀ, ਸਾਨੂੰ ਤਾਂ ਉਹ ਵੀ ਨਹੀਂ ਕਰਨ ਦਿੱਤਾ, ਸਾਡਾ ਸਾਰਾ ਕੁਝ ਫੂਕ ਕੇ ਰੱਖਤਾ।
ਸਤਿ ਸ਼੍ਰੀ ਅਕਾਲ, safar television ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ ਗਰੇਵਾਲ। ਪਿੰਡ ਦੇ ਪਿੰਡ ਦੇ ਲੋਕਾਂ ਦੀਆਂ ਤੇ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਲਈਆਂ ਪਹਿਲਾਂ ਪਿਛਲੀ ਰਿਪੋਰਟ ਦੇ ਵਿੱਚ। ਪਿੰਡ ਮੱਚਿਆ ਹੋਇਆ ਹੈ, ਘਰਾਂ ਨੂੰ ਅੱਗ ਲੱਗੀ ਹੋਈ ਹੈ, ਪਰ ਲਾਈ ਕਿਹਨੇ ਹੈ, ਇਹਦੀ ਜੜ ਕੀ ਹੈ, ਗੱਲਬਾਤ ਕਰਦੇ ਹਾਂ। ਭੈਣੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਸਲਾ ਕੀ ਹੋਇਆ ਹੈ, ਇਹਦੀ ਜੜ ਕੀ ਹੈ?
ਜੜ ਵੀਰੇ ਚਿੱਟੇ ਵਾਲਿਆਂ ਨੂੰ ਅਸੀਂ ਐਂ ਕਹਿਤਾ ਵੀ ਸਾਡੇ ਪਿੰਡ 'ਚ ਚਿੱਟਾ ਨਾ ਵੇਚੋ ਤੁਸੀਂ, ਸਾਡੇ ਪਿੰਡ ਦੇ ਮੁੰਡੇ ਹੀ ਚਿੱਟਾ ਵੇਚਦੇ ਆ, ਵੀ ਬਾਹਰ ਵੇਚ ਲਓ, ਸਾਡੇ ਬੱਚੇ ਕਿਉਂ ਖਰਾਬ ਕਰੀ ਜਾਂਦੇ ਆ ਤੁਸੀਂ।
ਹੂੰ ਹੂੰ ਹੂੰ
ਐਨੀ ਗੱਲ ਕਹੀ ਆ, ਕੋਈ ਦੂਜੀ ਗੱਲ ਨਹੀਂ ਕਹੀ।
ਹੂੰ
ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਪਹਿਲੀ ਵਾਰ 'ਚ ਹੀ।
ਅੱਛਾ।
ਸਾਡੇ ਬੰਦਿਆਂ ਦੇ ਜਦੋਂ ਡਾਂਗਾ ਸੋਟੀਆਂ ਮਾਰਨ ਲੱਗ ਗਏ, ਸੱਟਾਂ ਮਾਰਤੀਆਂ, ਦੋ ਬੰਦੇ ਸਾਡੇ ਫੱਟੜ ਕਰਕੇ ਥਲ ਤੇ ਸੀ ਮਾਰਤੇ, ਅਸੀਂ ਦਾਖਲ ਵੀ ਨਹੀਂ ਕੀਤੇ, ਅਸੀਂ ਘਰੇ ਹੀ ਸੀਗੇ ਮੌਜੂਦਾ।
ਹੂੰ ਹੂੰ
ਅਸੀਂ ਸਰਪੰਚ ਕੋਲੇ ਗਏ, ਮੈਂ ਆਖਿਆ ਵੀ ਚਾਚਾ ਜੀ ਸਾਨੂੰ ਉਹ ਨਿੱਤ ਮਾਰਨ ਪੈਂਦੇ ਆ ਬੰਦੇ, ਵੀ ਅਸੀਂ ਆਹ ਗੱਲ ਕਹਿਤੀ, ਅਸੀਂ ਗਲਤੀ ਮੰਨਦੇ ਆ, ਵੀ ਅਸੀਂ ਇਦੋਂ ਬਾਅਦ ਨਹੀਂ ਕਹਿੰਦੇ ਵੀ ਭਾਈ ਚਿੱਟਾ ਨਾ ਵੇਚੋ, ਅਸੀਂ ਕਹਿ ਦਾਂਗੇ ਵੇਚ ਲਓ।
ਅੱਛਾ।
ਅਸੀਂ ਇਹ ਗੱਲ ਕਹੀ, ਪਰ ਸਰਪੰਚ ਨੇ ਸਾਡੀ ਕੋਈ ਕਾਰਵਾਈ ਕੋਈ ਸੁਣਵਾਈ ਨਹੀਂ ਸੁਣੀ।
ਹੂੰ
ਉੱਥੇ ਸਰਪੰਚ ਦੇ ਘਰੇ ਗੱਡੀ ਲੈ ਕੇ ਸਾਡੇ ਮਗਰ ਜਾ ਵੜੇ। ਪੰਜ ਅਸੀਂ ਬੁੜੀਆਂ ਗਈਆਂ ਉੱਥੇ, ਮੇਰੇ ਨਾਲ ਪੰਜ ਬੁੜੀਆਂ ਸੀਗੀਆਂ, ਕੋਈ ਪ- ਬੰਦਾ ਸਾਡੇ ਨਾਲ ਹੈ ਨਹੀਂ ਸੀਗਾ।
ਹੂੰ ਹੂੰ
ਸਰਪੰਚ ਦੇ ਘਰੇ ਕਹਿੰਦਾ ਕਹਿੰਦਾ ਮੈਂ ਤੇ ਗੱਡੀ ਚੜਾਉਣਾ, ਕਹਿੰਦਾ ਇਹ ਮੈਨੂੰ ਬੋਲਦੀ ਐ, ਇਹਦੀ ਕੋਈ ਇੱਜ਼ਤ ਨਹੀਂ, ਫਲਾਨਾ, ਇਹੋ ਜਿਹੀਆਂ ਗੱਲਾਂ ਕੀਤੀਆਂ, ਮੈਂ ਇਹਨੂੰ ਐਂ ਕਰੂੰਗਾ ਜਾਉ।
ਹੂੰ
ਉੱਥੇ ਮੇਰੇ ਵਾਸਤੇ ਕਿਰਪਾਨ ਵੀ ਗੱਡੀ ਗੱਡੀ ਵੀ ਚੜਾਉਂਦਾ ਸੀ, ਗੱਡੀ ਤਾਂ ਚੜਾਈ ਨਹੀਂ। ਉਹ ਸਰਪੰਚ ਨੇ ਇੱਕ ਵਾਰ ਵੀ ਨਹੀਂ ਆਖਿਆ, ਸਰਪੰਚ ਦਾ ਪੂਰਾ ਹੱਥ ਆ।
ਹੂੰ
ਸਰਪੰਚ ਨੂੰ ਕਹਿੰਦਾ ਮੈਂ ਇਹਨਾਂ ਦੇ ਘਰਾਂ 'ਚ ਅੱਗ ਲਾਉਂਗਾ ਸਰਪੰਚ ਅੱਜ ਰਾਤ ਨੂੰ, ਤੇ ਉਹੀ ਰਾਤ ਨੂੰ ਉਹਨੇ ਅੱਗ ਲਾਤੀ ਹੈ ਜੀ।
ਜਦੋਂ ਉਹਨੇ ਧਮਕੀ ਦਿੱਤੀ ਹੈ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਨਹੀਂ ਕੀਤੀ ਵੀ ਸਾਨੂੰ ਡਰ ਹੈ ਜੀ ਅੱਗ ਲਾ ਸਕਦੇ ਆ?
ਕੀਤੀ ਸੀ ਜੀ, ਕੀਤੀ ਸੀ।
ਕੀ ਪੁਲਿਸ ਪੁਲਿਸ ਕੀ ਕਹਿੰਦੀ ਹੈ?
ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਸੁਣੀ, ਫੋਨ ਹੀ ਨਹੀਂ ਚੱਕੇ ਸਾਡੇ ਜੀ। ਅਸੀਂ ਬਹੁਤ ਫੋਨ ਲਾਏ, ਸਾਡੇ ਐਸਆਈ ਨੇ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਕੱਲ ਐਸਐਚਓ ਨੂੰ ਅਸੀਂ ਫੋਨ ਲਾਇਆ, ਸਾਡੀ ਮੇਰੀ ਭੂਆ ਲੱਗਦੀ, ਉਹਨੇ ਵੀ ਫੋਨ ਲਾਇਆ।
ਹੂੰ
ਆਖੇ ਮੈਂ ਪਹਿਲਾਂ ਅਮ, ਕੋਟਲੀ 'ਚ ਜਾਨੀ ਆ, ਕੋਟਲੀ 'ਚ ਕੋਈ ਵਾਕਾ ਹੋਇਆ ਉਦੋਂ ਵੇਖ ਕੇ ਤੁਹਾਡਾ ਮੌਕਾ ਦੇਖ ਕੇ ਜਾਊਂਗੀ, ਕੋਈ ਕਾਰਵਾਈ ਪਾਉਂਗੀ। ਉਹ ਵਾਪਸ ਆਈ ਨਹੀਂ ਕੱਲ ਪੰਜ ਵਜੇ ਦਾ ਟਾਈਮ ਦੇ ਕੇ, ਕੋਈ ਵੀ ਬੰਦਾ ਨਹੀਂ ਸਾਡੇ ਕੋਲੇ ਆਇਆ।
ਹੂੰ
ਸਾਡੇ ਨਾਲ ਛੇ ਦਿਨ ਹੋ ਗਏ ਸੀਗੇ, ਲੜਾਈ ਚੱਲੀ ਜਾਂਦੀ ਨੂੰ ਅੱਜ ਛੇਵਾਂ ਦਿਨ ਆ ਸਾਡਾ, ਤੇ ਸਾਡੇ ਬੱਚਾ ਬੱਚੀ ਸਭ ਅਸੀਂ ਬਹੁਤ ਮੁਸ਼ਕਲ ਨਾਲ ਨਿਕਲੇ ਆ।
ਹੂੰ ਇਹ ਜੇ ਹੂੰ
ਅੱਗ ਜਦੋਂ ਲਾ ਕੇ ਤੁਰ ਗਏ ਸਾਨੂੰ, ਅਸੀਂ ਬਹੁਤ ਮੁਸ਼ਕਲ।
ਹੂੰ ਕਿੰਨੇ ਕਿੰਨ- ਕਿ- ਕਿੰਨੇ ਬੱਚੇ ਫਿਰ ਅੱਗ ਦੇ ਵਿੱਚੋਂ ਕੱਢੇ?
ਬ- ਅੱਗ ਦੇ ਵਿੱਚ ਬਸ ਸਾਡੇ ਚਾਰ ਬੱਚੇ ਆ, ਅਸੀਂ ਚਾਰੇ ਕੱਢੀ ਤੇ
ਅੱਠ ਮਹੀਨਿਆਂ ਦੀ ਬੱਚੀ ਹੈ ਜੀ ਆਹ।
ਕਿਵੇਂ ਜੀ?
ਆਹ ਛੇ ਮਹੀਨਿਆਂ ਦੀ,
ਅੱਠ ਮਹੀਨਿਆਂ ਦੀ ਬੱਚੀ ਹੈ ਜੀ।
ਹੂੰ
ਅੱਠ ਮਹੀਨਿਆਂ ਦੀ ਬੱਚੀ ਲੈ ਕੇ ਭੱਜ ਕੇ ਮੈਂ ਕਿਸੇ ਦੇ ਗਵਾਂਢੀਆਂ ਦੇ ਰਾਤ ਕੱਟੀ ਹੈ ਜੀ।
ਤੇ ਅਸੀਂ ਭੱਜ ਭੱਜ ਆਪ ਲੁੱਕ ਲੁੱਕ ਗਏ ਆ।
ਹੂੰ ਅੱਛਾ।
ਉੱਥੇ ਵੀ ਰੋੜੇ ਮਾਰਨ ਲੱਗ ਗਏ, ਡਲੇ ਮਾਰਨ ਲੱਗ ਗਏ। ਫਿਰ ਇਹ ਬਾਬਾ ਜੀ ਨੇ ਕਿਹਾ ਜੀ, ਆਹ ਖੜੇ ਬਾਬਾ ਜੀ, ਵੀ ਅਸੀਂ ਗਰੀਬ ਬੰਦੇ ਆ, ਵੀ ਸਾਡੇ ਤਾਂ ਨਾ ਮਰੋ, ਅਸੀਂ ਕਿ ਘਰ ਕਿੱਥੋਂ ਬਣਾਵਾਂਗੇ।
ਹੂੰ ਹੂੰ
ਸਾਡੇ ਚਾਰ ਬੰਦੇ ਲਾਪਤਾ ਵੀਰ ਜੀ, ਚਾਰ ਬੰਦਿਆਂ ਦਾ ਸਾਡਾ ਕੋਈ
ਹੂੰ ਹੂੰ
ਚਾਰ ਬੰਦੇ ਸਾਡੇ ਹੈ ਨਹੀਂ ਜੀ।
ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਆ।
ਹੂੰ
ਪੰਜ ਬੰਦੇ ਸਾਡੇ ਹਸਪੀਟਲ 'ਚ ਪਏ ਆ, ਜਮਾਂ ਮਾਰ ਕੇ ਸਿੱਟੇ ਪਏ ਆ।
ਹੂੰ ਹੂੰ, ਚਾਰ ਚਾਰ ਬੰਦੇ ਕਿਹੜੇ ਕਿਹੜੇ ਬੰਦੇ ਆ? ਉਹ ਕਿਡਨੈਪ ਕਰਕੇ ਲੈ ਗਏ ਜਾਂ ਉਹ ਡਰਦੇ ਮਾਰੇ ਘਰੋਂ ਨਿਕਲ ਕੇ? ਗੱਲ ਕੀ ਹੋਈ ਆ?
ਨਾ ਬ- ਉਹੀ ਲੈ ਕੇ ਗਏ ਆ, ਸਾਨੂੰ ਸ਼ੱਕ ਉਹਨਾਂ ਤੇ ਹੀ ਆ ਜੀ, ਉਹੀ ਲੈ ਕੇ ਗਏ ਆ।
ਕੀ ਲੱਗਦਾ ਕਿੱਥੇ ਆ?
ਜਦੋਂ ਐਡਾ ਕਾਰਨਾਮਾ ਕਰਿਆ ਉਹਨਾਂ ਨੇ ਉਹਨਾਂ ਨੇ ਜਦੋਂ ਅਸੀਂ ਭੱਜੇ ਆ ਅੱਡੋ ਅੱਡ, ਸਾਡੇ ਮਗਰ ਬਹੁਤ ਭੱਜੇ ਵੀ ਅਸੀਂ ਅਸੀਂ ਬਹੁਤ ਲੁਕਦੇ ਛਪਾਉਂਦੇ ਕਿਤੇ ਲੁਕੇ ਆ।
ਹੂੰ ਹੂੰ
ਹਾਂ
ਦੇਖ ਦੇ- ਦੇਖਿਆ ਕਦੇ ਇਹੋ ਜਿਹਾ ਹਾਲਾਤ? ਕਿਉਂਕਿ ਇਹ- ਇਹੋ ਜਿਹੇ ਹਾਲਾਤ ਤਾਂ ਕਬਜ਼ਿਆਂ ਤੇ ਚੱਲ ਪੈਂਦੇ ਆ, ਪਰ ਆ ਪਹਿਲੀ ਵਾਰੀ ਸੁਣਿਆ ਵੀ ਪਿੰਡ ਦੇ ਵਿੱਚ ਲੜਾਈ ਦੇ ਏਦਾਂ ਮਾਹੌਲ ਬਣ ਗਿਆ।
ਵੀਰੇ, ਆ ਤਾਂ ਪਹਿਲੀ ਵਾਰੀ ਚਾਂਸ ਅਸੀਂ ਦੇਖਦੇ ਆ। ਅਸੀਂ ਤਾਂ ਕੰਮਾਂ ਧੰਦੇ ਵਾਲੇ ਬੰਦੇ ਆ, ਸੁਬਾਹ ਅਸੀਂ ਜਾਂਦੇ ਆ, ਝਾੜੂ ਪੋਚਾ ਅਸੀਂ ਕਰਦੇ ਆ ਘਰਾਂ 'ਚ, ਤੇ ਸ਼ਾਮ ਨੂੰ ਅਸੀਂ ਘਰੇ ਆਉਂਦੇ ਆ।
ਹੂੰ
ਸਾਡੇ ਬੱਚੇ ਵੀ ਰੁਲਦੇ ਰਹਿੰਦੇ ਆ ਵਿਚਾਰੇ, ਕੀ ਕਰੀਏ? ਅਸੀਂ ਮਜਬੂਰੀ 'ਚ ਕੰਮ ਕਰਦੇ ਸੀ, ਸਾਨੂੰ ਤਾਂ ਉਹ ਵੀ ਨਹੀਂ ਕਰਨ ਦਿੱਤਾ, ਸਾਡਾ ਸਾਰਾ ਕੁਝ ਫੂਕ ਕੇ ਰੱਖਤਾ।
ਹੂੰ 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 ਪੁ- ਪੁਲਿਸ ਪ੍ਰਸ਼ਾਸਨ ਕਹਿੰਦਾ ਕਹਿੰਦਾ ਜੇ ਸਾਨੂੰ ਪਹਿਲਾਂ ਦੱਸ ਦਿੰਦੇ ਤਾਂ ਹੋ ਸਕਦਾ ਐਡੀ ਘਟਨਾ ਨਾ ਹੁੰਦੀ।
ਚਾਰ ਦਿਨ ਹੋ ਗਏ, ਪੰਜ, ਅੱਜ ਛੇਵਾਂ ਦਿਨ ਆ, ਛੇ ਦਿਨ ਹੋ ਗਏ ਰਪਟ ਕਰਾਈ ਨੂੰ, ਸਾਡੇ ਕੋਈ ਮੌਕਾ ਦੇਖਣ ਵੀ ਨਹੀਂ ਆਇਆ।
ਹੂੰ, ਉਨ- ਉਨ- ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਕੀਤੀ? ਕੀ ਲੱਗਦਾ?
ਨਹੀਂ ਕੀਤੀ ਵੀਰੇ, ਕੀ ਪਤਾ ਲੱਗਦਾ ਹੁਣ ਕੀ ਆ, ਜਿਹੜੇ ਬੰਦੇ ਤਕੜੇ ਹੋਣਗੇ ਉਹੀ ਕਰਦੇ ਆ ਕਾਰਨਾਮਾ।
ਹੂੰ ਹੂੰ
ਅਸਲ ਮੇਨ ਸਰਪੰਚ ਤੋਂ ਥਰੂ ਆ, ਉਹਨਾਂ ਨੇ ਕਿਹਾ ਸੀ ਸਰਪੰਚ ਸਾਡੇ ਨਾਲ ਆ, ਅਸੀਂ ਕਿਸੇ ਤੋਂ ਨਹੀਂ ਡਰਦੇ।
ਹੂੰ
ਸਰਪੰਚ ਨੇ ਸਾਨੂੰ ਥਾਪੀ ਦੇ ਕੇ ਛੱਡਿਆ।
ਅੱਛਾ,
ਥੱਪੀ ਦੇ ਕੇ ਛੱਡਿਆ ਜੀ
ਹਾਂਜੀ ਹਾਂਜੀ,
ਸਰਪੰਚ ਨੇ।
ਸਰਪੰਚ ਨੇ,
ਹੂੰ
ਆ ਸਾਨੂੰ ਇਹੋ ਜਿਹਾ ਸਰਪੰਚ, ਸਾਡੀ ਇਹ ਮਿਹਨਤ ਆ ਵੀ ਸਾਨੂੰ ਇਹੋ ਜਿਹਾ ਸਰਪੰਚ ਹੀ ਨਹੀਂ ਚਾਹੀਦਾ ਜੀ,
ਨਾਲੇ ਐ ਧਮਕੀ ਦਿੱਤੀ ਹੈ ਜੀ,
ਹੂੰ
ਜਿਹੜੇ ਨੇ ਸਾਡੇ ਘਰ ਹੀ ਉਜਾੜ ਕੇ ਰੱਖਤੇ। ਅਸੀਂ ਸਿਰਫ ਚਿੱਟੇ ਦਾ ਸਵਾਲ ਹੀ ਕੀਤਾ ਸੀ, ਸਾਨੂੰ ਇਹੋ ਜਿਹਾ ਕੋਈ ਸਰਪੰਚ ਨਹੀਂ ਚਾਹੀਦਾ।
ਹੂੰ ਹੂੰ
ਬਸ ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਪੈਰਾਂ 'ਚ ਲੀੜੇ ਨਹੀਂ, ਸਾਡੇ ਜਿਹੜੇ ਗਲ 'ਚ ਆ ਇਹੀ ਸਾਡੇ ਬੱਚਿਆਂ ਦੇ ਵੀ ਹੈ ਨਹੀਂ ਕੁਛ ਵੀ।
ਪੈਰਾਂ 'ਚ ਪਾਉਣ ਨੂੰ ਆਹੀ ਤੇੜ ਲੀੜੇ।
ਸਾਨੂੰ ਪੈਣ ਦਾ ਵੀ ਕੋਈ ਫਿਕਰ ਬਣਿਆ ਪਿਆ ਵੀ ਅਸੀਂ ਕਿੱਥੇ ਪਾਵਾਂਗੇ ਰਾਤ ਨੂੰ, ਸਾਡੇ
ਕੀ ਖਾਵਾਂਗੇ, ਕੀ
ਕੋਈ ਗੱਲ ਨਹੀਂ,
ਫੇਰ ਵੀ ਕੁਰ ਕਰ ਸਕਦੇ ਆ।
ਢਿੱਡ ਭਰਾਂਗੇ ਜੀ, ਕਿੱਥੇ ਪੱਗੇ
ਹੌਸਲਾ ਰੱਖੋ ਭੈਣੇ।
ਅਸੀਂ ਕਿੱਧਰ ਜਾਈਏ, ਤੁਸੀਂ ਦੱਸੋ
ਹੂੰ ਕੋਈ ਕੋਈ ਗੱਲ ਨਹੀਂ ਭੈਣੇ, ਹੌਸਲਾ ਰੱਖੋ।
ਆ ਬੱਚੇ ਨੂੰ ਲੈ ਕੇ ਰਾਤ ਕਿੱਥੇ ਕੱਟਾਂਗੇ ਜੀ ਅਸੀਂ?
ਕਿੰਨੇ ਕੁ ਜਾਣੇ ਸੀ ਭੈਣ ਉਹ?
ਵੀਰ? ਅਸੀਂ ਤਾਂ ਉਹਨਾਂ ਨੂੰ ਦੇਖਿਆ ਨਹੀਂਗਾ। ਅਸੀਂ ਜਦੋਂ ਭੱਜੇ, ਅਸੀਂ ਤਾਂ ਆਪਦੇ ਮੇਨ ਚਾਰ ਜਿਹੜੇ ਪੰਜ ਬੰਦੇ ਇੱਥੋਂ ਦੇ ਸੀ, ਜਿਨ੍ਹਾਂ ਨੂੰ ਅਸੀਂ ਪਹਿਲਾਂ ਕਿਹਾ ਸੀ ਵੀ ਚਿੱਟੇ ਦਾ, ਉਹੀ ਬੰਦੇ ਦੇਖਿਆ, ਦੂਜਿਆਂ ਨੂੰ ਅਸੀਂ ਕੋਈ ਜਾਣਦੇ ਨਹੀਂ, ਕੋਈ ਅਸੀਂ ਦੇਖਿਆ ਨਹੀਂ।
ਹੂੰ ਨਹੀਂ ਗਿਣਤੀ ਕੋਈ ਸੌ ਡੇਢ ਸੌ ਕਿੰਨਾ ਕੁ ਬੰਦਾ ਸੀ?
ਹੋ ਸਕਦਾ ਵੀਰੇ, ਦੱਸਣ ਦੀਆਂ ਗੱਲਾਂ, ਮੋਟਰਸਾਈਕਲਾਂ ਤੇ ਗੱਡੀਆਂ ਤੇ ਆਏ ਆ ਵੀਰ ਜੀ।
ਗੱਡੀਆਂ ਤੇ ਆਏ ਸੀ ਜਾਂ ਮੋਟਰਸਾਈਕਲਾਂ ਤੇ? ਹੂੰ
ਤੇ ਸਾਨੂੰ ਪਰ
ਗੱਡੀਆਂ ਤੇ ਆਏ ਆ, ਦੋ ਗੱਡੀਆਂ।
ਹੂੰ ਹੂੰ ਹੂੰ
ਪਹਾੜੀਆਂ ਦਾ ਜਿਵੇਂ ਗੇਟ ਵੱਢਦੇ ਸੀ, ਉਦੋਂ ਬਾਅਦ ਅਸੀਂ ਬੱਚੇ ਲੈ ਕੇ ਨਿਕਲੇ ਵੀ ਬੰਦੇ ਆ ਗਏ।
ਹੂੰ
ਸਾਡੇ ਚੜ੍ਹਦੇ ਚੜ੍ਹਦੇ ਕੋਠਿਆਂ ਤੇ ਬੰਦੇ ਇੱਥੋਂ ਤੱਕ ਪਹੁੰਚ ਕੇ ਸਾਰੇ ਘਰ ਫੂਕ ਕੇ।
ਸਾਨੂੰ ਵੀਰ ਜੀ ਸਾਡੇ ਬੰਦੇ ਵੀ ਚਾਹੀਦੇ ਆ, ਸਾਨੂੰ ਬੰਦੇ ਸਾਡੇ ਬਰਾਮਦ ਚਾਹੀਦੇ, ਸਾਡੇ ਬੰਦੇ ਚਾਰ ਗਏ ਵਾ
ਹੂੰ ਅੱਛਾ, ਐਦਾਂ ਹੋਇਆ।
ਹਾਂ।
ਹੂੰ, ਠੀਕ ਹੈ। ਤਾਂ ਮੈਂ ਘਰ ਦੀਆਂ ਤ- ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾ ਦਿੱਤੀਆਂ, ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਆਂ ਵੀ ਅਕਸਰ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਕਿਉਂ ਆ।
ਵੀਰ ਜੀ। ਸਾਡੇ ਸਾਡੇ ਬੰਦੇ ਚਾਹੀਦੇ ਆ ਵੀਰ ਜੀ, ਸਾਨੂੰ ਸਾਡੇ ਬੰਦੇ ਬਰਾਮਦ ਹੋਣੇ ਚਾਹੀਦੇ।
ਭੈਣੇ ਇੱਧਰ।
ਸਾਡੇ ਚਾਰ ਬੰਦੇ ਗਾਇਬ ਨੇ, ਸਾਡੇ ਚਾਰ ਬੰਦੇ, ਤੇ ਸਾਨੂੰ ਹੁਣ ਵੀ ਅੱਜ ਦੀ ਰਾਤ ਦਾ ਵੀ
ਹੂੰ
ਅੱਜ ਦੀ ਰਾਤ ਦੱਸ ਕਿੱਥੇ
ਸਾਨੂੰ ਖਤਰਾ, ਅਸੀਂ ਕਿੱਥੇ ਕੱਟ ਗਏ,
ਅੱਛਾ।
ਕੱਟਾਂਗੇ ਜੀ ਰਾਤ ਦੱਸੋ?
ਹੂੰ
ਅਸੀਂ ਕਿੱਥੇ ਜਾ ਕੇ, ਸਾਨੂੰ ਕੋਈ ਇਨਸਾਫ ਤਾਂ ਦੱਸਣ,
ਅਸੀਂ ਬੱਚੇ ਲੈ ਕੇ ਕਿੱਥੇ ਕੱਟਾਂਗੇ ਜੀ ਹੁਣ ਅਸੀਂ
ਹੂੰ
ਅਸੀਂ ਕਿੱਧਰ ਜਾਈਏ ਹੁਣ?
ਰਾਤ?
ਤੇ ਭੈਣੇ, ਪ੍ਰਸ਼ਾਸਨ ਕਹਿ ਰਿਹਾ ਸੀ ਮਦਦ ਕਰ ਰਹੇ ਆ, ਕੀ ਲੱਗਦਾ?
ਕੋਈ ਨਹੀਂ ਕੀਤੀ ਕੋਈ ਮਦਦ ਹਜੇ ਤੱਕ ਸਾਡਾ, ਕੁਝ ਵੀ ਮਦਦ ਨਹੀਂ ਹੋਈ,
ਕੋਈ ਨਹੀਂ ਕੀਤੀ, ਸੁਣਵਾਈ ਨਹੀਂ ਹੋ ਰਹੀ ਸਾਡੀ।
ਹੁਣ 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 ਪ੍ਰਸ਼ਾਸਨ ਆਇਆ, ਕੀ ਵਿਸ਼ਵਾਸ ਦਵਾ ਕੇ ਗਿਆ?
ਕੁਝ ਵੀ ਨਹੀਂ ਕੀਤਾ ਸਾਡਾ ਹਜੇ, ਕੁਝ ਵੀ ਨਹੀਂ ਦਵਾ ਕੇ ਗਿਆ। ਬਸ ਬਿਆਨ ਲੈ ਕੇ ਚਲੇ ਜਾਂਦੇ ਆ ਹੱਸ ਕੇ, ਬਿਆਨ ਲੈ ਕੇ ਚਲੇ ਜਾਂਦੇ ਆ ਹੱਸ ਕੇ, ਬਸ ਕੋਈ ਗੱਲ ਨਹੀਂ ਕਰਦੇ ਆ।
ਹੂੰ ਜੀ ਜੀ
ਪਰ ਅੱਜ ਤੱਕ ਕੋਈ ਉਹਨਾਂ ਦਾ ਮਾਂ ਪਿਓ ਵੀ ਨਹੀਂ ਚੱਕਿਆ ਗਿਆ। ਮਾਂ ਪਿਓ ਵੀ ਉਹਨਾਂ ਦੇ ਘਰੋਂ ਹੁਣ ਭਜਾ ਰੱਖੇ ਆ ਵੀ ਤੁਸੀਂ ਵੀ ਵਗ ਜਾਓ।
ਹੂੰ ਜੀ। ਤਾਂ ਆ ਆ ਤੁਸੀਂ ਦਹਿਸ਼ਤ ਦਾ ਮਾਹੌਲ ਸਾਰੇ ਪਾਸੇ ਦੇਖ ਹੀ ਸਕਦੇ ਹੋ। ਫਰਿੱਜਾਂ ਭੰਨੀਆਂ ਹੋਈਆਂ, ਮੋਟਰਸਾਈਕਲਾਂ ਨੂੰ ਅੱਗਾਂ ਲੱਗੀਆਂ ਹੋਈਆਂ, ਪਾਣੀ ਵਾਲੀਆਂ ਟੈਂਕੀਆਂ ਦੇਖ ਸਕਦੇ ਹੋ ਕਿਸ ਹਾਲਾਤ ਦੇ ਵਿੱਚ ਹੈ। ਇੱਧਰ ਭਾਂਡੇ ਜਿਹੜੇ ਗਰੀਬਾਂ ਕੋਲੇ ਚਾਰਕ ਹੁੰਦੇ ਆ, ਉਹ ਵੀ ਕੋਈ ਚਿੱਬਾ ਕਰਦਾ, ਕੋਈ ਭੰਨਦਾ, ਕੰਧੋਲੀਆਂ ਢਾ ਦਿੱਤੀਆਂ। ਆ ਕਹਿ ਸਕਦੇ ਆ ਜਿਵੇਂ ਫਿਲਮੀ ਹਾਲਾਤਾਂ ਦੇ ਵਿੱਚ ਲੜਾਈ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ, ਗੈਂਗਵਾਰਾਂ ਹੁੰਦੀਆਂ, ਤੇ ਇੱਕ ਗਾਣਾ ਵੀ ਹੁੰਦਾ ਗੈਂਗਲੈਂਡ ਬਣ ਜਾਂਦਾ, ਉਹ ਗੈਂਗਲੈਂਡ ਬਣਾ ਦਿੱਤਾ ਗਿਆ ਇਸ ਪਿੰਡ ਨੂੰ। ਹੋਰ ਵੀ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਜਦੋਂ ਇਹ ਘਟਨਾ ਹੁੰਦੀ ਹੈ ਤੁਸੀਂ ਮੌਜੂਦ ਸੀ?
ਅਸੀਂ ਸੱਤ ਵਜੇ ਪਹੁੰਚੇ ਕੰਮ ਤੋਂ।
ਸੱਤ ਵਜੇ ਪਹੁੰਚੇ ਹੋ? ਹੂੰ
ਹਾਂਜੀ, ਆ ਕੇ ਇਸ਼ਨਾਨ ਪਾਣੀ ਕੀਤਾ ਜਦੋਂ, ਤੇ ਮੈਨੂੰ ਘਰ ਦੇ ਕਹਿੰਦੇ ਵੀ ਅੱਜ ਲੜਾਈ ਹੋਈ ਜਾਂਦੀ ਹੈ ਪਿੰਡ 'ਚ, ਚਾਰ ਦਿਨ ਪਹਿਲਾਂ ਦੀ ਚੱਲੀ ਜਾਂਦੀ ਸੀ ਇਹ।
ਜੀ। ਅੱਛਾ ਜੀ।
ਇਹ ਸਾਡਾ ਮੁੰਡਾ ਭਤੀਜਾ ਲੱਗਦਾ ਜਿਸ ਨਾਲ ਲੜਿਆ, ਉਹ ਵੀ ਮੁੰਡਾ ਭਤੀਜਾ ਲੱਗਦਾ ਜਿਹੜਾ ਲੜਿਆ ਪਿਆ ਪਹਿਲਾਂ, ਤੇ ਹੈ ਸਾਰੇ ਤਾਏ ਚਾਚਿਆਂ ਦੀ।
ਹੂੰ ਹੂੰ ਹੂੰ
ਇਹਨਾਂ ਨੇ ਜਦੋਂ ਵੀ ਅਸੀਂ ਵੇਖਿਆ ਵੀ ਕਹਿੰਦੇ ਵੀ ਅੱਜ ਲੜਾਈ ਹੋਈ ਜਾਂਦੀ ਆ, ਇਹ ਮੈਨੂੰ ਕਹਿੰਦੇ ਵੀ ਆ ਸਾਰੇ ਸਾਰੇ ਗੁਆਂਢੀ ਆ ਜਿੰਨੀ ਵੀ ਆ, ਸਾਡਾ ਇੱਕ ਘਰ ਵਾਂਗੂ ਘਰ ਹੀ ਸੀ ਸਾਰਿਆਂ ਦੇ।
ਹੂੰ ਹੂੰ ਹੂੰ
ਇਹ ਮੈਨੂੰ ਕਹਿੰਦੇ ਵੀ ਐਂ ਕਰਕੇ ਲੜਾਈ ਹੁੰਦੀ ਆ ਤੇ ਤੁਸੀਂ ਆਉਂਦਾ ਲਾਈਟਾਂ ਪਾਣੀ ਭਾਈ ਬੰਦ ਕਰ ਦਿਓ, ਤੇ ਵੀ ਅਸੀਂ ਆਉਂਦਾ ਤੇ ਪੈ ਜਾਓ ਜੀ, ਵੀ ਅਸੀਂ ਵੀ ਟਲਾਂਗੇ ਆਉਂਦਾ।
ਹੂੰ ਹੂੰ
ਅਸੀਂ ਆਖਿਆ ਚੱਲ ਕੋਈ ਨਹੀਂ। ਤੇ ਜਦੋਂ ਦਸ ਕੁ ਦਾ ਟਾਈਮ ਹੋਇਆ, ਖੜਕਾ ਦੜਕਾ ਹੋਣ ਲੱਗ ਗਿਆ, ਖੜਕਾ ਦੜਕਾ ਹੋਣ ਲੱਗ ਗਿਆ।
ਹੂੰ ਅੱਛਾ।
ਉਹ ਪਹਿਲੇ ਸਿਰੇ ਤੇ ਘਰ ਆ, ਉਹਨਾਂ ਨੇ ਜੇ ਚੱਲ ਪਿਆ ਤੇ ਪੈਟਰੋਲ ਦੇ ਬੰਬ ਬਣਾ ਕੇ ਬੋਤਲਾਂ 'ਚ ਸੁੱਟਤੇ।
ਹੂੰ ਪੈਟਰੋਲ ਦੇ ਬੰਬ ਬਾਪੂ ਜੀ?
ਹਾਂਜੀ, ਪਊ ਬੋਤਲਾਂ 'ਚ
ਹੂੰ
ਬੋਤਲਾਂ 'ਚ ਪਾ ਪਾ ਕੇ।
ਪਾ ਪਾ ਕੇ।
ਅੱਛਾ। ਹੂੰ
ਤੇ ਉਹ ਜਦੋਂ ਸਿੱਟੇ ਤੇ ਮੁੜ ਕੇ ਇਹਨਾਂ ਨੂੰ ਇੱਕ ਦੂਜੇ ਨੇ ਇਹਨਾਂ ਨੇ ਕਿਹਾ, ਕਹਿੰਦੇ ਬਾਬਾ ਸਾਡੇ ਬੱਚਿਆਂ ਦਾ ਕੀ ਬਣੂਗਾ?
ਹੂੰ
ਅਸੀਂ ਆਖਿਆ ਭਾਈ ਬੱਚਿਆਂ ਨੂੰ ਕਿਸੇ ਹਿਸਾਬ ਨਾਲ ਤਾਂ ਰੋਕੋ।
ਹੂੰ
ਵਿਚਾਰਿਆਂ ਨੇ ਪਤਾ ਨਹੀਂ ਬੱਚੇ ਕਿਵੇਂ ਕੁਛ ਤਾਂ ਭਾਈ ਮੇਰੇ ਕੋਲ ਵਿਚਾਰੇ ਆਏ ਹੋਏ ਹਾਂ, ਨਿੱਕੇ ਬੱਚੇ ਤਾਂ ਅੱਗ ਚੋਂ ਕੱਢਣੇ ਸੀ।
ਹੂੰ ਹੂੰ
ਮੁੜ ਕੇ ਮੇਰਾ ਵੀ ਘਾਟਾ
ਅੱਛਾ, ਤੁਹਾਡੇ ਤੋਂ ਤੁਹਾਡਾ ਕਿਹੜਾ ਘਰ ਆ ਬਾਪੂ ਜੀ?
ਆਹ ਸਾਹਮਣੇ।
ਆ ਜਾਓ, ਆਪਾਂ ਇਹਨਾਂ ਦਾ ਵੀ ਘਰ ਦਿਖਾ ਦਿੰਨੇ ਆ, ਕਿਉਂਕਿ ਜਿਹੜੇ ਹਾਲਾਤ ਆ ਮੈਂ ਤੁਹਾਨੂੰ ਇਸ ਵਕਤ ਦਿਖਾ ਰਿਹਾ ਲਗਾਤਾਰ।
ਹਾਂ,
ਆਹ ਦੇਖ ਸਕਦੇ ਹੋ ਤੁਸੀਂ, ਆਹ ਹਾਲਾਤ
ਮੈਂ ਇਹ ਗੱਲ ਕਹੀ ਸੀ,
ਘਰ ਦੋ ਹੋਰ ਹੈਗੇ
ਹੋਏ ਹੋਏ ਆ।
ਮੈਂ ਇਹੀ ਗੱਲ ਕਹੀ ਸੀ ਕਿ ਮੈਂ ਭਾਈ ਮੈਂ ਗਰੀਬ ਬੰਦਾ,
ਜੀ ਜਿਨ੍ਹਾਂ ਨੂੰ ਅੱਗ ਲੱਗੀ।
ਹੂੰ
ਮੇਰੇ ਕੋਲੇ ਕੁਛ ਨਹੀਂ, ਮੈਂ ਇਸ ਤਾਂ ਮੀਆਂ ਬੀਬੀ ਆ, ਤੇ ਸਾਡੇ ਘਰ ਦੇ ਵਿੱਚੋਂ ਵੀ ਤੁਸੀਂ ਕੀ ਭਾਲਦੇ ਹੋ?
ਅੱਛਾ। ਹੂੰ ਅੱਛਾ।
ਕਹਿੰਦੇ ਬਾਪੂ ਤੂੰ ਪੈ ਜਾ, ਸੋਨੂੰ ਨਹੀਂ ਕੁਛ।
ਹੂੰ ਫੇਰ?
ਤੇ ਇੱਥੋਂ ਦੀ ਆ ਸਾਰਾ ਭੰਨ ਕੇ ਆਇਆ ਟੱਪ ਗਏ, ਉਹ ਮੇਰਾ ਤਾਂ ਸਮਾਨ ਸਮੂਨ ਸਾਰਾ ਭੰਨ ਗਏ ਸੀਗੇ ਵੀ।
ਅੱਛਾ। ਹੂੰ
ਤੇ ਮੁੜ ਕੇ ਉੱਥੋਂ ਡਲਾ ਮੰਜੀ ਚੱਲੀ ਹੈ, ਮੇਰੀਆਂ ਇੱਟਾਂ ਜੋ ਸੀਗੀਆਂ ਚਾਰ ਇੱਟਾਂ ਚੱਕ ਕੇ ਇੱਧਰ ਆ ਸਾਰੀਆਂ ਟਪਾ ਦਿੱਤੀਆਂ।
ਅੱਛਾ, ਤਾਂ ਆ ਅੱਗੇ ਅੱਗੇ ਵੀ ਦਿਖਾ ਦਿੰਦੇ ਆ ਤੁਹਾਨੂੰ।
ਅੱਗੇ ਜਿਹੜੀ ਅੱਗੇ ਘਰ ਆ,
ਆ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਰੋੜੇ ਖਿਲਰੇ ਹੋਏ ਆ, ਘਰ ਨੂੰ ਅੱਗ ਲੱਗੀ ਹੋਈ ਹੈ।
ਇਹ
ਹਲੇ ਵੀ ਜਿਹੜਾ ਧੂਆਂ ਇਹ ਚੱਲ ਰਿਹਾ। ਕਿਵੇਂ ਬਾਪੂ ਜੀ?
ਹਾਂ, ਇੱਥੋਂ ਆਹੋ, ਉੱਥੋਂ ਚੱਲੀ ਆ ਤਾਂ ਵੇਲੋ ਸਾਰੀ ਇੱਟ ਮੇਰੇ ਘਰੋਂ ਆ ਕੇ ਇੱਥੇ ਗਈ।
ਅੱਛਾ, ਉਧਰੋਂ ਇੱਟਾਂ ਪੜ ਪੜ ਕੇ ਚਲਾਈਆਂ।
ਹਾਂ, ਉਹ ਤੋਂ ਬਾਅਦ
ਹੂੰ ਇਹ ਇਹ ਕਿੰਨਾ ਦਾ ਘਰ ਹੈ ਜੀ?
ਇਹ ਆ ਗਈ ਗੋਰਾ।
ਗੋਰਾ ਸਿੰਘ।
ਅੱਛਾ, ਇਹ ਘਰ ਤੁਹਾਡਾ ਜੀ?
ਦੋਵੇਂ ਘਰ ਇਹਦੇ ਹੀ ਆ, ਦੋਵੇਂ ਮੁੰਡੇ।
ਇਹ ਤੁਹਾਡਾ ਇਹਨਾਂ ਨਾਲ ਕੀ ਵੈਰ ਸੀ? ਇਹ ਇਹੋ ਜਿਹਾ ਕੰਮ ਹੋ ਗਿਆ?
ਸਾਡਾ ਤਾਂ ਕੋਈ ਵੈਰ ਨਹੀਂ ਸੀਗਾ ਸਰ, ਸਾਨੂੰ ਤਾਂ ਪਤਾ ਹੀ ਨਹੀਂ ਇਹਨਾਂ ਦੀ ਗੱਲ ਦਾ, ਕਿੱਥੋਂ ਇਹਨਾਂ ਦੀ ਗੱਲ ਚੱਲੀ, ਕਿਵੇਂ ਚੱਲੀ।
ਹੂੰ
ਉਹ ਚਿੱਟੇ ਚੁੱਟੇ ਤੋਂ ਜਿਵੇਂ ਪਹਿਲਾਂ ਦੱਸੀ ਜਾਂਦੇ ਆ।
ਹੂੰ
ਅਸੀਂ ਤਾਂ ਕੰਮਾਂ ਤੋਂ ਆ ਕੇ ਪੈ ਗਏ ਸੀਗੇ, ਅਸੀਂ ਤਾਂ ਨਹਾਤੇ ਵੀ ਨਹੀਂ, ਚੱਲ ਸ਼ਾਮ ਨੂੰ ਕੀ ਨਹਾਉਣਾ, ਤੜਕੇ ਨਹਾ ਲਾਂਗੇ।
ਹੂੰ ਹੂੰ
ਬਸ ਉਦੋਂ ਦਸ ਗਿਆਰਾਂ ਦੇ ਟਾਈਮ ਹੋਇਆ ਤੇ ਥਾੜ ਥਾੜ ਹੋਣ ਲੱਗੀ ਤੇ ਅਸੀਂ ਇੱਥੋਂ ਦੀ ਚੜ੍ਹ ਕੇ ਆਏ, ਪਰੇ ਟੱਪੇ ਆ, ਇੱਧਰ ਤਾਂ ਗਲੀ ਸੀਲ ਸੀਗੀ।
ਅੱਛਾ। ਹੂੰ
ਉਦੋਂ ਬਾਅਦ ਇਹਨਾਂ ਨੇ ਵੱਢ ਤੋੜ ਕਰਕੇ ਉੱਠ ਗਏ।
ਹੂੰ ਸੁਬਾਹ ਲਾਈ ਹੈ?
ਤੜਕੇ ਮੇਰੇ ਘਰ ਨੂੰ ਅੱਗ ਲਾਈ ਇਹਨਾਂ ਨੇ ਪੰਜ ਵਜੇ,
ਕਿੰਨੇ ਕਿੰਨੇ ਵਜੇ ਲਾਈ ਆ?
ਨਹੀਂ ਜੀ, ਗਿਆਰਾਂ ਵਜੇ, ਗਿਆਰਾਂ ਵਜੇ ਲੱਗੀ।
ਪੰਜ ਵਜੇ।
ਹੂੰ
ਨਹੀਂ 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 ਨਹੀਂ, ਇਹ ਤੜਕੇ ਪੰਜ ਵਜੇ ਲੱਗੀ ਇੱਕ ਘਰ ਨੂੰ।
ਨਹੀਂ, ਇਹ ਪੰਜ ਵਜੇ ਲੱਗੀ ਹੈ। ਗਿਆਰਾਂ ਵਾਲੀ ਅਸੀਂ ਗੱਡੀ ਨਾਲ ਭਜਾ ਕੇ ਗਏ, ਬਾਅਦ ਚ ਫੇਰ ਆਈ ਆ।
ਇਹ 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 ਫਿਰ ਬਾਪੂ ਕੀ ਹੋਇਆ? ਕਈਆਂ ਦੇ ਘਰਾਂ ਨੂੰ ਗਿਆਰਾਂ ਵਜੇ ਲੱਗ ਲੱਗੀ, ਇਹਨੂੰ ਪੰਜ ਵਜੇ ਨੂੰ, ਇਹ ਕਾਰਨ ਕੀ ਹੈ?
ਉਹ ਤਾਂ ਉਹਦੇ ਬੋਤਲਾਂ ਨਾਲ ਆਹ ਘਰ ਨੂੰ ਤਾਂ ਪਹਿਲੇ ਆਉਣ ਸਾਰ ਅੱਗ ਲਾਤੀ ਇੱਥੇ।
ਹੂੰ
ਇਹਨੂੰ ਤੜਕੇ ਦੀ ਅਸੀਂ ਅੱਗ ਨਹੀਂ ਵੇਖੀ। ਮੈਂ ਇੱਥੋਂ ਢਾਈ ਵਜੇ ਇੱਧਰੋਂ ਉੱਤਰ ਕੇ ਨਿੰਮ ਤੋਂ ਮੈਂ ਲੰਘ ਕੇ ਗਿਆ, ਇਹਨੂੰ ਕੋਈ ਅੱਗ ਨਹੀਂ ਲੱਗੀ ਸੀ ਉਸ ਟਾਈਮ ਤੇ।
ਹੂੰ ਹੂੰ ਜੀ।
ਇਹ ਤੜਕੇ ਪੰਜ ਵਜੇ ਅੱਗ ਲੱਗੀ ਹੈ। ਦੋ ਕੈਨੀਆਂ ਉਹਨਾਂ ਕੋਲੇ, ਬੰਦਿਆਂ ਕੋਲੇ ਪੈਟਰੋਲ ਦੀਆਂ ਸੀ, ਇੱਥੇ ਆ ਕੇ ਉਹਨਾਂ ਨੇ ਪੰਜ ਵਜੇ ਅੱਗ ਲਾਈ ਹੈ।
ਅੱਛਾ, ਤਾਂ ਆ- ਆਜੋ, ਮੈਂ ਥੋੜੇ ਜਿਹੇ ਅੱਗੇ ਘਰ ਦੇ ਹਾਲਾਤ ਵੀ ਦਿਖਾ ਦਿੰਦਾ ਤੁਹਾਨੂੰ।
ਦੇਖ ਲਓ, ਦੇਖ ਲਓ, ਦੇਖ ਲਓ।
ਤਾਂ ਆਹ ਦੇਖ ਸਕਦੇ ਹੋ ਤੁਸੀਂ ਘਰ ਦੇ ਹਾਲਾਤ ਆ ਜਿਹੜੇ।
ਦੂਰੀ ਯਾਰ ਲਾਈ ਹੈ, ਪਹਿਲਾਂ ਬਹੁਤ ਵੱਜ ਗਈ ਹੋਣੀ ਚਾਹੇ ਤਾਂ।
ਆਹ ਟੈਂਕੀ ਵੱਢ ਕੇ ਸਿੱਟੀ ਹੋਈ ਆ ਇਧਰਲੇ ਪਾਸੇ, ਆਹ ਕੂਲਰ ਹੈ, ਰਜ਼ਾਈਆਂ, ਸਭ ਕੁਝ ਤਹਿਸ ਨਹਿਸ ਕਰ ਦਿੱਤਾ। ਜਿਹੜਾ ਧੂੰਆਂ ਉਸ ਦਹਿਸ਼ਤ ਦਾ, ਉਸ ਗੁੰਡਾਗਰਦੀ ਦਾ, ਇਸ ਅੱਗ ਦਾ ਹਾਲੇ ਵੀ ਧੁਖ ਰਿਹਾ। ਪਰ ਹੁਣ ਦੇਖਣਾ ਹੋਵੇਗਾ ਇਹਨਾਂ ਲੋਕਾਂ ਨੂੰ, ਇਸ ਪਿੰਡ ਦੇ ਲੋਕਾਂ ਨੂੰ, ਇਹ ਘਰਾਂ ਵਾਲਿਆਂ ਨੂੰ ਕੀ ਇਨਸਾਫ ਮਿਲਦਾ।
ਉਹ ਪੀਪਾ ਬਣਾਏ ਪਏ, ਫਰਿੱਜ ਬਣਾਈ ਪੀਪਾ, ਉਹ ਪੀਪਾ ਫਰਿੱਜ ਆ ਗਈ, ਜਿਹੜਾ ਪੀਪਾ ਬਣੀ ਪਈ।
ਕਿਵੇਂ ਬਾਈ? ਅੱਛਾ, ਉਹ ਫਿਰ ਤਾਂ ਉਹ ਸਾਹਮਣੇ ਦੇਖ ਸਕਦੇ ਹੋ ਜਿਹੜੀ ਪੀਪਾ ਦਿਖ ਰਿਹਾ, ਉਹ ਇੱਕ ਫਰਿੱਜ ਹੈ। ਉਹ ਫਰਿੱਜ ਵੀ ਜਲ ਕੇ ਸਵਾਹ ਹੋ ਗਈ ਹੈ।
ਇੱਥੇ ਇੱਥੇ ਐਲ ਸੀ ਡੀ ਸੀ, ਇਹ ਵੀ
ਸਭ ਕੁਝ ਧਿਆਨ ਨਾਲ, ਧਿਆਨ ਨਾਲ।
ਓਏ ਅੰਦਰ ਨਾ ਜਾਇਓ, ਅੰਦਰ ਆ ਬੱਤੇ ਨਾ ਡਿੱਗ ਪੈਣ ਉੱਤੋਂ।
ਸੜ ਕੇ ਇਹ ਵੀ ਸੜ ਕੇ ਵਾਹ ਹੋਈ ਹੈ ਇੱਥੇ।
ਇਹਦੇ ਚ ਕਰੰਟ ਨਾ ਹੋਵੇ,
ਕਿੰਨੇ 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 ਟਾਈਮ ਚ ਬਣਾਇਆ ਸੀ ਇਹ ਸਾਰਾ ਕੁਝ?
ਬਾਈ, ਇਹਨਾਂ 'ਚ
ਕਰੰਟ ਨਾ
ਪੰਜਾਹ ਸਾਲਾਂ 'ਚ
ਕਰੰਟ ਹੋਊਗਾ।
ਹੋਵੇ, ਤਾਰਾਂ ਚ
ਬਾਈ,
ਬਣਾਇਆ ਸੀ ਇਹ,
ਕਰੰਟ ਨਾ ਹੋਵੇ।
ਤਾਰਾਂ 'ਚ ਕਰੰਟ ਨਾ ਹੋਵੇ, ਪਿੱਛੇ ਰਹੋ ਮਾੜਾ ਜਿਹਾ।
ਇੱਧਰ ਆ ਜਾਓ।
ਪੰਜਾਹ ਸਾਲਾਂ 'ਚ ਬਣਿਆ, ਹੁਣ ਪੰਜਾਹ ਸਾਲ ਤੋਂ ਉਮਰ ਵੀ ਨਹੀਂ ਰਹਿ ਗਈ ਵੀ ਜਿਹੜਾ ਬਣਾ ਲਾਂਗੇ।
ਹੂੰ ਜੀ। ਤਾਂ ਦੇਖਣਾ ਹੋਵੇਗਾ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਇਸ ਤੇ ਕੀ ਤੁਕਬੰਦੀ ਕਰਦਾ ਹੈ, ਕੀ ਕਾਰਵਾਈ ਕਰਦਾ ਹੈ।
ਆਹ ਮੋਟਰਸਾਈਕਲ ਅੰਦਰ ਪਿਆ,
ਜੁੜੇ ਰਹੋ safar television ਨਾਲ। ਧੰਨਵਾਦ।
ਅੰਦਰ ਵੀ ਸੀਗਾ ਉਹ ਮੋਟਰਸਾਈਕਲ ਸਾਰਾ ਪਿਆ।
ਹਾਂਜੀ, ਉਹ ਮਾ- ਉਹ ਮਾਰ ਲਏ, ਮਾਰ ਲਏ।
ਮੋਟਰਸਾਈਕਲ ਵੀ ਲੈ ਗਏ।
ਲੈਂਟਰ ਆ ਕੇ ਡਾਟ ਸੀਗੇ ਇਹ।